ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਾਂ ਜਾ ਰਹੇ ਹਾਂ, ਇੰਦੌਰ ਪਹੁੰਚਣ ਵਾਲੇ ਹਾਂ। ਆਪਾਂ ਇੰਦੌਰ ਪਹੁੰਚਣ ਵਾਲੇ ਹੀ ਹਾਂ। ਵਾਹਿਗੁਰੂ ਜੀ ਆਪ ਜੀ ਤੇ ਕਿਰਪਾ ਕਰੇ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ। ਹੋਰ ਕੋਈ ਸੇਵਾ ਪਾਉਣੀ ਹੋਵੇ ਤੇ ਸੇਵਾ ਵੀ ਪਾ ਸਕਦੇ ਹੋ। ਇਹ ਪਿੱਛੇ ਆਪਣਾ ਨੰਬਰ ਲੱਗਿਆ ਹੋਇਆ ਹੈ, ਨੰਬਰ ਤੇ ਹੀ ਗੂਗਲ ਪੇ ਹੋ ਜਾਂਦੀ ਹੈ। ਆਪ ਸਭ ਜਾਣਦੇ ਹੈ। ਜੋ ਵੀ ਸਰਦਾ ਹੋਵੇ ਆਪ ਦਾਨ ਕਰ ਸਕਦੇ ਹੋ। ਇਹ ਦੇਖੋ ਜੀ, ਇੱਥੇ ਬਹੁਤ ਜ਼ਿਆਦਾ ਪਿਆਜ਼ ਹੁੰਦਾ ਹੈ। ਇਹ ਸਾਹਮਣੇ ਪਿਆਜ਼ ਦੀ ਖੇਤੀ ਲੱਗੀ ਹੋਈ ਹੈ। ਇੱਥੇ ਪਿਆਜ਼ ਵੀ ਬਹੁਤ ਸਸਤਾ ਹੁੰਦਾ ਹੈ। ਨਿਕਲਦੇ ਸਮੇਂ ਹੀ, ਜਦੋਂ ਸੀਜ਼ਨ ਆਉਂਦਾ, ਨਿਕਲਦੇ ਸਮੇਂ ਹੀ 4-5 ਰੁਪਈਏ, 5-6 ਰੁਪਈਏ ਕਿਲੋ ਹੁੰਦਾ ਹੈ। ਆਪਣੇ ਪੰਜਾਬ ਤੱਕ ਜਾਂਦਿਆਂ ਜਾਂਦਿਆਂ ਇਸ ਦਾ ਰੇਟ ਬਹੁਤ ਜ਼ਿਆਦਾ ਵੱਧ ਜਾਂਦਾ। ਟੈਕਸਾਂ ਦੇ ਚੱਲਦੇ ਟੈਕਸ ਬਹੁਤ ਪੈਂਦੇ ਹਨ, ਕਿਰਾਏ ਪੈਂਦੇ ਹਨ। ਇਸ ਕਰਕੇ ਇੱਧਰ ਖੇਤੀ ਤੇ ਬਹੁਤ ਹੁੰਦੀ ਆ। ਪਿਆਜ਼ ਵੀ ਬਹੁਤ ਸਸਤਾ ਹੈ। ਆਪ ਦੇਖੋ ਜੀ, ਬਹੁਤ ਖੇਤੀ ਹੁੰਦੀ ਹੈ ਪਿਆਜ਼ ਦੀ। ਇਹ ਸਭ ਪਿਆਜ਼ ਹੀ, ਹਰਿਆ ਹਰਿਆ ਪਿਆਜ਼ ਹੀ ਦਿਖਾਈ ਦੇਣ ਡਿਆ। ਆਪ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।